ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਬਾਈ ਜੀ ਤੁਹਾਡੇ ਵਾਸਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਅਰਜਨ ਟਰੈਕਟਰ ਲੈ ਕੇ ਆਏ ਆ। ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਤੇਲ ਬ੍ਰੇਕ, ਪੰਜਾਬ ਨੰਬਰ ਆ ਤੇ ਟਾਇਰ ਬਾਈ ਜੀ ਪੰਜਾਹ ਪੈਸੇ ਟਾਇਰ ਆ। ਦੀਪਗੜ੍ਹ ਪਿੰਡ ਵਿਖੇ ਖੜਾ ਤੇ ਰੇਟ ਸੱਤ ਮਾਡਲ ਬਾਈ ਨੇ ਮੰਗਿਆ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਬਾਕੀ ਰੇਟ ਦਾ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ। ਟਰੈਕਟਰ ਤੇ ਹਲਕੀ ਫੁਲਕੀ ਬਾਈ ਜੀ ਭਾਫ ਵੱਜੀ ਹੋਈ ਆ। ਪਿੰਡ ਦੀਪਗੜ੍ਹ, ਜ਼ਿਲ੍ਹਾ ਮੋਗਾ ਵਿਖੇ ਟਰੈਕਟਰ ਖੜਾ। ਦੁਬਾਰੇ ਫਿਰ ਦੱਸ ਦਿੰਦੇ ਆ, ਸੱਤ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਬਾਈ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਆ, ਡੈਕ ਲੱਗੀ ਆ, ਸਾਰਾ ਸਮਾਨ ਬਾਈ ਜੀ ਨਾਲ ਮਿਲੂਗਾ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ, ਬਾਈ ਦਾ ਨੰਬਰ ਉੱਪਰ ਚੱਲ ਰਿਹਾ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਵਧੇਰੇ ਵੱਧ ਤੋਂ ਵੱਧ ਜਿੰਨੀ ਜਾਣਕਾਰੀ ਲੈਣੀ ਹੈ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਟਰੈਕਟਰ ਦਾ ਰੇਟ ਦਾ ਮੌਕੇ ਤੇ ਹੋ ਜਾਊਗੀ ਗੱਲਬਾਤ, ਤੇ ਆਪਦਾ ਵਾਹ ਕੇ ਚਲਾ ਕੇ ਬਾਈ ਜੀ ਚੈੱਕ ਕਰਕੇ ਤਸੱਲੀ ਕਰਕੇ ਟਰੈਕਟਰ ਲਿਓ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ।